ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਅੱਜ ਆਪਾਂ ਕਰਨੇ ਨੇ ਨਾਮ Punjabi ਦੇ ਵਿੱਚ, ਤੇ ਦੂਜੀ ਤੀਜੀ ਜਮਾਤ ਤੋਂ ਸ਼ੁਰੂ ਹੋ ਜਾਂਦੇ ਨੇ ਇਹ। ਨਾਂਵ ਤੋਂ ਕੀ ਭਾਵ ਹੈ? ਤੇ 10ਵੀਂ ਤੱਕ ਚੱਲਦੇ ਨੇ। ਆਉਣੇ ਜ਼ਰੂਰੀ ਨੇ ਇਹ ਸਾਰਿਆਂ ਨੂੰ, ਇਸੇ ਕਰਕੇ ਕਰਾ ਰਹੀ ਹਾਂ ਮੈਂ All classes. ਤੇ ਬਾਕੀ ਚਾਹੇ ਤੁਹਾਡੇ ਕੋਲ ਪਹਿਲੀ ਭਾਸ਼ਾ ਹੈ Punjabi, ਚਾਹੇ ਦੂਜੀ ਹੈ, ਦੋਨਾਂ ਦੇ ਵਿੱਚ ਹੀ ਆਉਂਦੇ ਨੇ ਇਹ। ਜਿਵੇਂ ਤੁਸੀਂ ਇੰਗਲਿਸ਼ ਦੇ ਵਿੱਚ ਨਾਉਨ ਕਰਦੇ ਹੋ। ਜਿਹੜੇ ਚੈਨਲ ਨਾਲ ਜੁੜੇ ਹੋ ਜੀ, ਲਾਈਕ ਕਰ ਦਿਓ ਇੱਕ ਵਾਰ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ। ਹਾਂਜੀ, ਨਾਮ ਮੈਂ ਨਾ ਪਿਕਸ ਲਾਈਆਂ ਨੇ ਕੁਝ। ਜਿਹੜੇ ਜੁੜੇ ਹੋ, ਇਹਨਾਂ ਦੇ ਪਿਕਸ ਦੇ ਜਿਹੜਾ ਕੋਈ ਨਾਮ ਪਤਾ ਲੱਗਦਾ ਤੁਹਾਨੂੰ, ਲਿਖਿਓ ਕਮੈਂਟ ਦੇ ਵਿੱਚ। ਜਿਹੜੇ ਆਹ ਸਾਰੇ ਫਿਰ ਇਹਦੇ ਤੋਂ ਚੰਗੀ ਤਰ੍ਹਾਂ ਸਮਝ ਆ ਜਾਏਗੀ। ਕਮੈਂਟਸ ਦੇ ਵਿੱਚ ਲਿਖਿਓ ਕਿ ਇਹ ਪਿਕਸ ਨੇ ਜਿਹੜੀਆਂ ਕਾਹਦੀਆਂ, ਕੀ ਕੀ ਨੇ ਇਹਨਾਂ ਦੇ ਨਾਮ, ਕੀ ਨੇ ਇਹਨਾਂ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਸਮਝਣਾ ਕਿ ਨਾਮ ਹੁੰਦਾ ਕੀ ਹੈ। ਚੀਜ਼ਾਂ, ਮਨੁੱਖ ਅਤੇ ਥਾਵਾਂ ਦਾ ਨਾਮ, ਜਿਹੜੇ ਵੀ ਕੋਈ ਵੀ ਅਸੀਂ ਨਾਮ ਲੈਂਦੇ ਆ। ਸ਼ਾਬਦਿਕ ਨਾਮ ਭਾਸ਼ਾ ਦੇ ਵਾਕ ਦੀ ਇੱਕ ਇਕਾਈ ਹੁੰਦੀ ਹੈ। ਜਿਹੜਾ ਵੀ ਕੋਈ ਆਪਾਂ ਨਾਮ ਲੈਂਦੇ ਆ, ਥਾਂ, ਵਸਤੂ, ਸੰਕਲਪ, ਜੀਵ, ਗੁਣ, ਸਥਿਤੀ, ਸੰਕੇਤਕ ਸ਼ਬਦਾਂ ਨੂੰ ਨਾਮ ਕਹਿੰਦੇ ਨੇ। ਤੇ ਭਾਸ਼ਾ ਵਿਗਿਆਨ ਦੇ ਵਿੱਚ ਨਾਮ ਇੱਕ ਵਿਸ਼ਾਲ ਅਤੇ ਖੁੱਲ੍ਹੀ ਸ਼ਬਦ ਸ਼੍ਰੇਣੀ ਦਾ ਮੈਂਬਰ ਹੈ, ਜਿਸ ਦੇ ਮੈਂਬਰ ਵਾਕੰਸ਼ ਦੇ ਕਰਤਾ ਦੇ ਮੁੱਖ ਸ਼ਬਦ, ਕਿਰਿਆ ਦੇ ਕਰਮ ਜਾਂ ਸੰਬੰਧਕ ਦੇ ਕਰਮ ਦੇ ਰੂਪ ਵਿੱਚ ਮੌਜੂਦ ਹੋ ਸਕਦੇ ਨੇ। ਤੇ ਹੁੰਦੇ ਕਿਹੜੇ ਨੇ? ਜਿਵੇਂ ਸਾਰੇ ਮਿਕਸ ਦੇਖੀਏ ਆਪਾਂ, ਕਪਤਾਨ, ਮੁੰਡਾ, ਵਿਦਿਆਰਥੀ, ਆਦਮੀ, ਪਿੰਡ, ਸ਼ਹਿਰ, ਦਰਿਆ, ਪਜਾਮਾ, ਦਰੀ। ਸਾਰੇ ਕੀ ਨੇ ਇਹ? ਜਦੋਂ ਮਿਕਸ ਨੇ ਇਹ, ਤਾਂ ਇਹ ਸਾਰੇ ਨਾਮ ਨੇ। ਹੁਣ ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਨਾਮ ਦੀਆਂ ਕਿਸਮਾਂ ਕਿੰਨੀਆਂ ਨੇ। ਨਾਮ ਦੀਆਂ ਕਿਸਮਾਂ ਨੇ ਜਿਹੜੀਆਂ, ਉਹ ਪੰਜ ਨੇ। ਇਹਨਾਂ ਦੇ ਵਿੱਚੋਂ ਹੀ ਕੱਢਣੇ ਨੇ ਆਪਾਂ ਜਿਹੜੇ ਦੇਖੇ ਨੇ ਨਾਮ ਪਹਿਲਾਂ। ਆਮ ਨਾਮ ਜਾਂ ਜਾਤੀਵਾਚਕ ਨਾਮ ਹੁੰਦੇ ਨੇ ਪਹਿਲੇ, ਜਿਹੜੇ ਸ਼ਬਦ ਕਿਸੇ ਸਮੁੱਚੀ ਜਾਤੀ ਸਮੁੱਚੀ ਜਾਤੀ, ਸ਼੍ਰੇਣੀ ਜਾਂ ਜਿਣਸ ਲਈ ਵਰਤੇ ਜਾਣ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇਹ ਜਾਨਵਰ ਹੈ, ਇਹ ਵਿਦਿਆਰਥੀ ਨੇ, ਪੜ੍ਹਨ ਵਾਲੇ ਸਾਰੇ ਜਿੰਨੇ ਵੀ ਬੱਚੇ ਹੋ ਗਏ, ਚਾਹੇ ਉਹ ਦੂਜੀ ਚ ਪੜ੍ਹਦਾ ਚਾਹੇ ਤੀਜੀ ਚ ਪੜ੍ਹਦਾ, ਇਹ ਵਿਦਿਆਰਥੀ ਨੇ ਆਪਾਂ ਕਹਿ ਦਿੰਦੇ ਹਾਂ। ਠੀਕ ਹੈ, ਆਦਮੀ ਬਹੁਤ ਸਾਰੇ ਬੈਠੇ ਹੋਣ, ਆਪਾਂ ਕਹਿ ਦਿੰਦੇ ਹਾਂ ਇਹ ਆਦਮੀ ਬੈਠੇ ਨੇ, ਜਾਤੀ ਇੱਕ ਜਾਤ ਹੋ ਗਈ ਨਾ। ਉਹ ਤੋਂ ਬਾਅਦ ਜਿਹੜੇ ਵੱਖਰੇ ਵੱਖਰੇ ਫਿਰ ਉਹਨਾਂ ਦੇ ਨਾਮ ਨੇ, ਸੋਹਣ ਬੈਠਾ, ਮੋਹਨ ਬੈਠਾ। ਇਹ ਪਿੰਡ ਹੈ, ਪਿੰਡ ਦੇ ਵਿੱਚ ਅਲੱਗ-ਅਲੱਗ ਘਰ ਨੇ, ਕਿਹਦਾ ਕਿਹਦਾ ਘਰ ਹੈ, ਉਹ ਖਾਸ ਨਾਮ ਹੋ ਗਏ ਤੇ ਇਹ ਆਮ ਨਾਮ ਹੋ ਗਏ ਜਾਂ ਜਾਤੀਵਾਚਕ ਨਾਮ ਹੋ ਗਏ। ਸ਼ਹਿਰ ਹੈ, ਸ਼ਹਿਰ ਕਿਹੜਾ ਹੁਣ? ਚੰਡੀਗੜ੍ਹ ਹੈ, ਪਟਿਆਲਾ, ਬਠਿੰਡਾ। ਠੀਕ ਹੈ ਜੀ, ਉਦੋਂ ਉਹ ਖਾਸ ਹੋ ਜਾਏਗਾ ਤੇ ਜਦ ਤੱਕ ਸ਼ਹਿਰ ਹੈ ਉਹ ਤਾਂ ਆਮ ਹੈ। ਦਰਿਆ, ਦਰਿਆ ਵੀ ਹੁਣ ਜਦ ਤੱਕ ਆਪਾਂ ਉਹਨੂੰ ਕੱਲਾ ਦਰਿਆ ਹੈ ਤਾਂ ਉਹ ਆਮ ਨਾਮ ਹੈ। ਜੇ ਆਪਾਂ ਕਹਾਂਗੇ ਸਤਲੁਜ ਦਰਿਆ ਹੈ, ਇਹ ਸਤਲੁਜ ਹੈ, ਤਾਂ ਫਿਰ ਉਹ ਖਾਸ ਹੋ ਜਾਏਗਾ। ਠੀਕ ਹੈ ਜੀ, ਜਿਹੜੇ ਵੀ ਨਾਲ ਜੁੜੇ ਹੋ ਕਿਰਪਾ ਕਰਕੇ ਲਾਈਕ ਕਰ ਦਿਓ ਜੇ ਚੰਗਾ ਲੱਗਦਾ। ਉਸ ਤੋਂ ਬਾਅਦ ਹੋ ਗਿਆ, ਫਿਰ ਇਹਦੀ ਕੀ ਹੋਏਗੀ ਪਰਿਭਾਸ਼ਾ ਆਮ ਨਾਮ ਦੀ? ਜਿਹੜੇ ਨਾਮ ਜਾਂ ਜਾਤੀਵਾਚਕ ਨਾਮ ਕਿਸੇ ਵਿਅਕਤੀ, ਵਸਤੂ, ਜੀਵ ਜਾਂ ਸਥਾਨ ਦੀ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ। ਜਿਵੇਂ ਕਪਤਾਨ ਹੋ ਗਿਆ, ਮੁੰਡਾ, ਵਿਦਿਆਰਥੀ। ਕਪਤਾਨ ਹੁਣ ਕਿੱਥੇ ਦਾ ਕਪਤਾਨ ਹੈ ਉਹ ਨਹੀਂ ਦੱਸਿਆ, ਇਕੱਲਾ ਕਪਤਾਨ ਹੈ, ਬਹੁਤ ਸਾਰੇ ਕਪਤਾਨ ਹੁੰਦੇ ਨੇ। ਠੀਕ ਹੈ, ਵਿਦਿਆਰਥੀ ਬਹੁਤ ਸਾਰੇ ਹੁੰਦੇ ਨੇ, ਆਦਮੀ ਬਹੁਤ ਹੁੰਦੇ ਨੇ, ਪਿੰਡ, ਸ਼ਹਿਰ, ਸਾਰੀਆਂ ਚੀਜ਼ਾਂ ਬਹੁਤ ਹੁੰਦੀਆਂ ਨੇ ਇਹ, ਜਦ ਤੱਕ ਕੋਈ ਪ੍ਰੋਪਰ ਇੱਕ ਖਾਸ ਨਾਮ ਨਹੀਂ ਦੱਸਿਆ। ਦਰਿਆ, ਪਜਾਮਾ, ਦਰੀ। ਠੀਕ ਹੈ, ਤਾਂ ਇਹ ਕੀ ਨੇ? ਆਮ ਨਾਮ। ਹੁਣ ਆਪਾਂ ਇੱਕ ਉਦਾਹਰਨ ਦੇਖਾਂਗੇ, ਬੱਚਾ ਰੋ ਰਿਹਾ ਹੈ। ਬੱਚਾ ਕਿਹੜਾ ਬੱਚਾ ਰੋ ਰਿਹਾ ਹੈ? ਚਿੰਟੂ ਰੋ ਰਿਹਾ, ਪਿੰਕੂ ਰੋ ਰਿਹਾ, ਉਹ ਨਹੀਂ ਨਾ ਦੱਸਿਆ ਨਾਲ, ਬੱਚਾ ਰੋ ਰਿਹਾ ਦੱਸਿਆ, ਤਾਂ ਬੱਚਾ ਕੀ ਹੈ ਇਹਦੇ ਵਿੱਚ? ਆਮ ਨਾਮ ਹੈ। ਉਸ ਤੋਂ ਬਾਅਦ ਆ ਜਾਂਦਾ ਖਾਸ ਨਾਮ। ਖਾਸ ਨਾਮ ਹੁੰਦਾ, ਪਹਿਲਾਂ ਵੀ ਦੱਸਿਆ ਤੁਹਾਨੂੰ, ਕਿਸੇ ਖਾਸ ਪੁਰਖ, ਇਸਤਰੀ ਜਾਂ ਸਥਾਨ, ਜੀਵ, ਵਸਤੂ, ਖਾਸ ਸਥਾਨ ਦਾ ਬੋਧ ਹੁੰਦਾ ਜਿਨ੍ਹਾਂ ਤੋਂ, ਉਹਨੂੰ ਕਿਹਾ ਜਾਂਦਾ ਖਾਸ ਨਾਮ, ਜਾਂ ਫਿਰ ਉਹਨੂੰ ਨਿੱਜਵਾਚਕ ਨਾਮ ਵੀ ਕਿਹਾ ਜਾਂਦਾ ਖਾਸ ਨਾਮ ਨੂੰ। ਜਿਵੇਂ ਹੋ ਗਿਆ ਜਲੰਧਰ ਸ਼ਹਿਰ ਸੀਗਾ ਤਾਂ ਆਮ ਨਾਮ ਸੀ, ਹੁਣ ਜਲੰਧਰ ਸ਼ਹਿਰ ਹੈ ਤਾਂ ਜਲੰਧਰ ਕੀ ਹੈ ਹੁਣ ਇੱਥੇ? ਖਾਸ ਨਾਮ ਹੈ। ਨਰਿੰਦਰ ਮੋਦੀ, ਸ੍ਰੀ ਕ੍ਰਿਸ਼ਨ, ਸਤਲੁਜ, ਬਿਆਸ, ਰਾਵੀ, ਸੂਰਜ, ਅਮਰੀਕਾ, ਆਕਾਸ਼। ਪਿੱਕ ਲਾਈ ਹੋਈ ਸੀ ਮੈਂ ਗੁਰੂ ਨਾਨਕ ਦੇਵ ਜੀ ਦੀ, ਉਹਨੂੰ ਜਦੋਂ ਦੇਖਣਾ ਪਿੱਕ ਦੇ ਵਿੱਚ ਲਿਖਣਾ ਤਾਂ ਉਹਨੂੰ ਕੀ ਲਿਖੋਗੇ? ਗੁਰੂ ਨਾਨਕ ਦੇਵ ਜੀ ਖਾਸ ਨਾਮ ਚ ਆ ਜਾਏਗਾ। ਠੀਕ ਹੈ ਜੀ, ਦੋ ਕਿਸਮਾਂ ਹੋ ਗਈਆਂ ਇਹ। ਤੀਜੀ ਕਿਸਮ ਹੈਗੀ ਹੈ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਹੁੰਦੇ ਨੇ ਜਿਹੜੇ ਵਸਤੂਵਾਚਕ ਨਾਮ ਹੈ, ਸੌਰੀ, ਤੀਜੀ ਕਿਸਮ ਵਸਤੂਵਾਚਕ ਨਾਮ। ਜਿਹੜੇ ਸ਼ਬਦ ਉਹਨਾਂ ਚੀਜ਼ਾਂ ਲਈ ਵਰਤੇ ਜਾਂਦੇ ਨੇ ਜੋ ਕੇਵਲ ਤੋਲੀਆਂ ਜਾਂ ਮਿਣੀਆਂ ਹੀ ਜਾਂਦੀਆਂ ਨੇ, ਜਿਨ੍ਹਾਂ ਨੂੰ ਸਿਰਫ ਮਾਪਿਆ ਜਾਂਦਾ, ਤੋਲੀਆਂ ਜਾਂ ਮਿਣੀਆਂ ਜਾਂਦੀਆਂ ਨੇ, ਉਹਨਾਂ ਨੂੰ ਵਸਤੂਵਾਚਕ ਨਾਮ ਕਹਿੰਦੇ ਨੇ। ਜਿਵੇਂ ਪਾਣੀ ਹੋ ਗਿਆ, ਰੇਤ ਹੋ ਗਿਆ, ਲੋਹਾ ਹੋ ਗਿਆ, ਤੇਲ ਹੋ ਗਿਆ, ਪੈਟਰੋਲ ਹੋ ਗਿਆ, ਮਿੱਟੀ ਹੋ ਗਈ, ਮਾਸ, ਕਣਕ, ਠੀਕ ਹੈ। ਇਹ ਸਾਰੀਆਂ ਤੋਲੀਆਂ ਜਾਂਦੀਆਂ ਨੇ ਜਾਂ ਫਿਰ ਮਿਣੀਆਂ ਜਾਂਦੀਆਂ ਨੇ ਭਾਂਡੇ ਦੇ ਵਿੱਚ ਪਾ ਕੇ। ਤਾਂ ਉਹ ਇਹ ਕੀ ਨੇ ਸਾਰੀਆਂ? ਵਸਤੂਵਾਚਕ ਨਾਮ। ਹੁਣ ਇਹਦੇ ਚ ਆਪਾਂ ਇੱਕ ਵਾਕ ਬਣਾ ਕੇ ਦੇਖਦੇ ਹਾਂ। ਪੈਟਰੋਲ ਦਿਨੋਂ ਦਿਨ ਮਹਿੰਗਾ ਹੋ ਰਿਹਾ ਹੈ। ਪੈਟਰੋਲ ਕੀ ਹੈ ਇਹਦੇ ਵਿੱਚ ਫਿਰ? ਵਸਤੂਵਾਚਕ ਨਾਮ ਹੈ। ਅੱਗੇ ਚੌਥੀ ਕਿਸਮ ਆ ਗਈ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਹੁੰਦਾ ਬਹੁਤ ਸਾਰੀਆਂ ਜਿਹੜੀਆਂ ਇਕੱਠੀਆਂ ਚੀਜ਼ਾਂ ਦਾ ਨਾਮ ਹੁੰਦਾ ਇੱਕ। ਗਿਣਨਯੋਗ ਵਸਤੂਆਂ ਦੇ ਇਕੱਠ ਜਾਂ ਸਮੂਹ ਲਈ ਵਰਤਿਆ ਜਾਂਦਾ ਜਿਹੜਾ। ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਲਈ ਵਰਤਿਆ ਜਾਂਦਾ ਜਿਹੜਾ, ਉਹ ਇਕੱਠਵਾਚਕ। ਜਿਵੇਂ ਫੌਜ ਦੇ ਵਿੱਚ ਬਹੁਤ ਸਾਰੇ ਫੌਜੀ ਹੁੰਦੇ ਨੇ, ਇੱਕ ਫੌਜੀ ਨੂੰ ਆਪਾਂ ਫੌਜ ਨਹੀਂ ਕਹਾਂਗੇ, ਬਹੁਤ ਸਾਰੇ ਫੌਜੀ ਹੋਣਗੇ, ਫਿਰ ਆਪਾਂ ਕਹਿੰਦੇ ਹਾਂ ਫੌਜ ਹੈ। ਜਲੂਸ ਕਿਹਨੂੰ ਕਹਿੰਦੇ ਆ ਆਪਾਂ? ਜਦੋਂ ਬਹੁਤ ਸਾਰੇ ਵਿਅਕਤੀ ਹੁੰਦੇ ਨੇ ਉਹਦੇ ਵਿੱਚ। ਸ਼੍ਰੇਣੀ ਕਦੋਂ ਬਣਦੀ ਹੈ? ਜਦ ਬਹੁਤ ਸਾਰੇ ਬੱਚੇ ਬੈਠੇ ਹੁੰਦੇ ਨੇ, ਪੰਜਵੀਂ ਸ਼੍ਰੇਣੀ ਹੈ ਇਹ, ਛੇਵੀਂ ਹੈ, ਸੱਤਵੀਂ ਹੈ। ਸਭਾ ਕਿਹਨੂੰ ਕਹਿੰਦੇ ਨੇ? ਜਦ ਬਹੁਤ ਇਕੱਠ ਹੋਵੇ, ਸਭਾ ਹੋਵੇ। ਟੀਮ, ਜਮਾਤ, ਟੋਲੀ, ਜਥਾ, ਕਮੇਟੀ। ਹੁਣ ਕਮੇਟੀ ਇੱਕ ਬੰਦੇ ਦੀ ਤਾਂ ਕਮੇਟੀ ਨਹੀਂ ਹੋਏਗੀ, ਕਈ ਬੰਦੇ ਹੋਣਗੇ ਤਾਂ ਕਮੇਟੀ ਬਣੇਗੀ। ਬੱਗ, ਬੱਗ ਹੁੰਦਾ ਜਿਹਦੇ ਵਿੱਚ ਕਾਫੀ ਸਾਰੀਆਂ ਗਾਵਾਂ ਚਰਦੀਆਂ ਨੇ, ਬੱਗ ਹੈ ਇਹ। ਕਾਫੀ ਜ਼ਿਆਦਾ ਹੋਣ ਡੰਗਰ, ਫਿਰ ਉਹਨੂੰ ਕਹਿੰਦੇ ਨੇ ਬੱਗ ਹੈ। ਹੜ੍ਹ, ਕਾਫੀ ਸਾਰਾ ਇਕੱਠਾ ਹੋ ਕੇ ਪਾਣੀ ਆ ਗਿਆ। ਢੇਰ, ਡਾਰ, ਡਾਰ ਹੁੰਦੀ ਹੈ ਕਾਫੀ ਪੰਛੀ ਜਦ ਇਕੱਠੇ ਹੋ ਕੇ ਉੱਡਦੇ ਨੇ, ਤਾਂ ਉਹ ਕੀ ਹੁੰਦਾ? ਇਕੱਠਵਾਚਕ ਨਾਮ। ਇਕੱਠ, ਜਿਹੜੇ ਇਕੱਠਿਆਂ ਲਈ ਵਰਤੇ ਜਾਂਦੇ ਨੇ ਨਾਮ, ਉਹ ਇਕੱਠਵਾਚਕ ਨਾਮ ਨੇ। ਅੱਜ ਸਾਡੇ ਸ਼ਹਿਰ ਵਿੱਚ ਜਲੂਸ ਨਿਕਲਿਆ ਹੈ। ਹੁਣ ਇਹਦੇ ਚੋਂ ਆਪਾਂ ਸ਼ਬਦ ਲੱਭਣਾ ਹੈ ਕਿ ਕਿਹੜਾ ਇਕੱਠਵਾਚਕ ਨਾਮ ਇਹਦੇ ਵਿੱਚ। ਕਮੈਂਟ ਕਰਕੇ ਦੱਸਿਓ ਜਿਹੜੇ ਨਾਲ ਜੁੜੇ ਹੋਏ ਹੋ, ਕਮੈਂਟ ਕਰਕੇ ਦੱਸੋ ਕਿ ਇਹਦੇ ਚ ਇਕੱਠਵਾਚਕ ਨਾਮ ਕਿਹੜਾ। ਜਲੂਸ ਹੈ ਇਹਦੇ ਚ ਇਕੱਠਵਾਚਕ ਨਾਮ। ਹਾਂਜੀ, ਉਹ ਤੋਂ ਬਾਅਦ ਆ ਗਈ ਪੰਜਵੀਂ ਕਿਸਮ, ਭਾਵਵਾਚਕ ਨਾਮ। ਭਾਵਵਾਚਕ ਨਾਮ, ਉਹਦੇ ਚ ਪਿਕਚਰ ਦੇ ਵਿੱਚ ਇਮੋਜੀ ਬਣਾਈਆਂ ਹੋਈਆਂ ਨੇ, ਇਮੋਜੀਜ਼ ਦੇ ਵਿੱਚ ਤਾਂ ਪਤਾ ਲੱਗਦਾ ਆਪਾਂ ਨੂੰ ਕਿ ਉਹ ਹੱਸਦਾ ਜਾਂ ਰੋਂਦਾ ਜਾਂ ਖੁਸ਼ ਹੈ, ਹਨਾ। ਭਾਵ ਜਿਹਨੂੰ ਆਪਾਂ ਮਨੁੱਖ ਨੂੰ ਦੇਖ ਕੇ ਕਈ ਵਾਰ ਆਪਾਂ ਕਿਸੇ ਦੀ ਆਵਾਜ਼ ਤੋਂ ਪਛਾਣ ਲੈਂਦੇ ਹਾਂ ਕਿ ਵੀ ਇਹਦੀ ਆਵਾਜ਼ ਠੀਕ ਨਹੀਂ ਹੈ, ਖੁਸ਼ੀ ਵਾਲੀ ਹੈ ਜਾਂ ਦੁੱਖ ਵਾਲੀ ਹੈ, ਉਹ ਉਹਦੇ ਭਾਵ ਹੁੰਦੇ ਨੇ, ਠੀਕ ਹੈ। ਜਿਹੜੀਆਂ ਚੀਜ਼ਾਂ ਨਾ ਦੇਖੀਆਂ ਜਾ ਸਕਦੀਆਂ ਨੇ ਤੇ ਨਾ ਹੀ ਫੜੀਆਂ ਜਾ ਸਕਦੀਆਂ ਨੇ। ਕਿਸੇ ਭਾਵ, ਗੁਣ, ਹਾਲਤ ਦਾ ਗਿਆਨ, ਇਹਨਾਂ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ। ਉਹਨਾਂ ਲਈ ਫਿਰ ਜਿਹੜੇ ਆਪਾਂ ਸ਼ਬਦ ਵਰਤਦੇ ਹਾਂ, ਆਪਾਂ ਕਹਿੰਦੇ ਆ ਜੇ ਕੋਈ ਨੱਚਦਾ ਖੁਸ਼ ਹੋਵੇ, ਆਪਾਂ ਕਹਿੰਦੇ ਹਾਂ, ਤੂੰ ਅੱਜ ਬੜਾ ਖੁਸ਼ ਹੈ। ਆਪਾਂ ਉਹਦੇ ਖੁਸ਼ੀ, ਉਹਨੇ ਦੱਸਿਆ ਤਾਂ ਨਹੀਂ ਕੁਛ ਹੁੰਦਾ, ਆਪਾਂ ਉਹਦੇ ਮੂੰਹ ਤੋਂ ਹੀ ਦੇਖ ਲੈਂਦੇ ਹਾਂ, ਭਾਵ ਦੇਖ ਲੈਂਦੇ ਹਾਂ ਕਿ ਖੁਸ਼ ਹੈ। ਜੇ ਕੋਈ ਰੋਂਦਾ ਹੋਵੇ ਫਿਰ ਆਪਾਂ ਕਹਿ ਦਿੰਦੇ ਹਾਂ ਕੀ ਕੀ ਦੁੱਖ ਹੈ, ਕਿਉਂ ਰੋਂਦਾ, ਭਾਵ ਉਹਦੇ ਭਾਵ ਪ੍ਰਗਟ ਹੁੰਦੇ ਨੇ ਨਾ ਰੋਣ ਤੋਂ। ਤਾਂ ਹੁਣ ਕੋਈ ਚੀਜ਼ ਆਪਾਂ ਨੂੰ ਮਿੱਠੀ ਲੱਗਦੀ ਹੈ, ਆਪਾਂ ਉਵੇਂ ਦਾ ਆਪਣਾ ਮੂੰਹ ਦੇ ਐਕਸਪ੍ਰੈਸ਼ਨ ਹੁੰਦੇ ਨੇ। ਕੋਈ ਕੌੜੀ ਲੱਗਦੀ ਆ, ਆਪਾਂ ਥੁੱਕਣ ਨੂੰ ਜਾਂਦੇ ਆ, ਹਨਾ, ਜਾਂ ਫਿਰ ਉਵੇਂ ਖੱਟਾ ਲੱਗਦਾ, ਆਪਾਂ ਕਿਵੇਂ ਅੱਖਾਂ ਬੰਦ ਕਰਦੇ ਆ। ਬੱਚਾ ਵੀ ਉਹਨੂੰ ਭਾਵ ਪ੍ਰਗਟ ਕਰ ਦਿੰਦਾ ਕਿ ਇਹ ਕਿਵੇਂ ਦੀ ਲੱਗਦੀ ਹੈ ਚੀਜ਼। ਤਾਂ ਇਹ ਸਾਰੇ ਮਿਠਾਸ ਹੋ ਗਿਆ, ਕੁੜੱਤਣ ਹੋ ਗਿਆ, ਜਵਾਨੀ, ਪਿਆਰ, ਆਪਾਂ ਕਹਿੰਦੇ ਹਾਂ ਜਵਾਨ ਹੈ ਇਹ। ਸਰੀਰਕ ਦਸ਼ਾ ਦੇਖ ਕੇ ਆਪਾਂ ਕਹਿ ਦਿੰਦੇ ਹਾਂ ਨਾ ਵੀ ਜਵਾਨ ਹੈ ਇਹ। ਭਾਵ ਪਿਆਰ ਹੋ ਗਿਆ, ਸੇਵਾ, ਸੱਚ, ਪੁੰਨ, ਪਾਪ, ਗਮੀ ਹੋ ਗਈ, ਇਮਾਨਦਾਰੀ ਹੋ ਗਈ, ਉਦਾਸੀ ਹੋ ਗਈ। ਤਾਂ ਇਹ ਸਾਰੇ ਭਾਵ ਨੇ। ਹੁਣ ਆਪਾਂ ਵਾਕ ਦੇਖਾਂਗੇ ਆਪਾਂ, ਇਮਾਨਦਾਰੀ ਨਾਲ ਤਰੱਕੀ ਸੰਭਵ ਹੈ। ਹੁਣ ਇਹਦੇ ਚ ਭਾਵਵਾਚਕ ਕਿਹੜਾ ਨਾਮ ਆ ਗਿਆ? ਇਮਾਨਦਾਰੀ। ਇਹ ਸੀ ਅੱਜ ਦੇ ਨਾਮ, ਤੇ ਸਾਰੀਆਂ ਕਲਾਸਾਂ ਦੇ ਵਿੱਚ ਹੁੰਦੇ ਨੇ ਇਹ, ਸਾਰੇ ਬੋਰਡ ਦੇ ਵਿੱਚ ਹੁੰਦੇ ਨੇ, ਇਸ ਕਰਕੇ ਸਾਰਿਆਂ ਲਈ ਜ਼ਰੂਰੀ ਨੇ। ਤੇ ਹੁਣ ਅੱਗੇ ਕੀ ਕਰਨਾ? ਇਹ ਵਿਆਕਰਨ ਦੀਆਂ ਛੋਟੀਆਂ ਤੋਂ ਛੋਟੀਆਂ ਇਕਾਈਆਂ ਨੇ, ਇਹਨਾਂ ਤੋਂ ਬਿਨਾਂ ਆਪਾਂ ਵਿਆਕਰਨ ਨਹੀਂ ਸਮਝ ਸਕਦੇ, ਇਸ ਕਰਕੇ ਇਹ ਬਹੁਤ ਜ਼ਰੂਰੀ ਨੇ ਸਮਝਣੀਆਂ ਤੇ ਸਭ ਨੂੰ ਇਹ ਆਉਣੇ ਵੀ ਚਾਹੀਦੇ ਨੇ। ਜੇ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਜੀ, ਜਿਨ੍ਹਾਂ ਨੂੰ ਅੱਗੇ ਲੋੜ ਆ ਹੋਰ ਸਮਝਣ ਦੀ ਉਹਨਾਂ ਲਈ ਸ਼ੇਅਰ ਕਰ ਦਿਓ, ਤੇ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ ਕਮੈਂਟ ਕਰਕੇ ਦੱਸਿਓ ਜ਼ਰੂਰ। ਜਿਹੜੇ ਵੀ ਕਲਾਸ ਲਈ ਨਾਲ ਜੁੜੇ ਨੇ ਚੈਨਲ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।